ਹਾਂਜੀ ਯਾਰ ਭਾਈ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਕੀ ਹਾਲ ਚਾਲ ਜੀ ਸਾਰਿਆਂ ਦੇ? ਉਮੀਦ ਕਰਦੇ ਸਾਰੇ ਜਣੇ ਠੀਕ ਹੋਵੋਗੇ। ਤੇ ਅੱਜ ਨਵਾਂ ਬਲੌਗ, ਨਵੀਂ ਵੀਡੀਓ ਤੁਹਾਡੇ ਲਈ ਲੈ ਕੇ ਹਾਜ਼ਰ ਹੋਏ ਆ। ਤੇ ਮੋਨੂ ਨੇ ਫੜੀ ਉਹ ਆਸ਼ਨਾ, ਆਸ਼ਨਾ ਕੰਬੀ ਜਾਂਦੀ ਐ ਕਰਦੀ, ਪਤਾ ਨਹੀਂ ਕਰੀ ਜਾਂਦੀ। ਅੱਜ ਅਸੀਂ ਸਪੈਸ਼ਲ ਬਣਾਉਣ ਲੱਗੇ ਆ ਜੀ ਲੋਹੜੀ ਤੇ ਸਾਗ।
ਸਾਗ।
ਸਾਗ ਸਾਹਿਬ। ਸਾਰਿਆਂ ਨੂੰ ਲੋਹੜੀ ਦੀਆਂ ਬਹੁਤ ਬਹੁਤ ਮੁਬਾਰਕਾਂ, ਜਿਉਂਦੇ ਵਸਦੇ ਰਹੋ, ਪਰਮਾਤਮਾ ਸਾਰਿਆਂ ਲਈ ਵਧੀਆ ਵਧੀਆ ਲੋਹੜੀ ਲੈ ਕੇ ਆਵੇ ਤੇ ਖੁਸ਼ੀਆਂ ਮਨਾਓ ਸਾਰੇ ਜਣੇ,
ਖੁਸ਼ੀਆਂ ਖੇੜੇ, ਹਰ ਘਰ ਲੋਹੜੀ ਪਵੇ।
ਤੇ ਹਾਂਜੀ, ਤੇ ਅੱਜ ਅਸੀਂ ਬਣਾ ਰਹੇ ਹਾਂ ਜੀ ਸਾਗ। ਜਿੱਦਾਂ ਰਿਵਾਜ ਹੀ ਆ, ਲੋਹੜੀ ਤੇ ਸਾਗ ਜ਼ਰੂਰ ਬਣਾਉਂਦੇ ਆ ਤੇ ਨਾਲੇ ਖੀਰ ਬਣਾਉਂਦੇ ਹੁੰਦੇ ਆ। ਅੱਜ ਰੱਖਣ ਲੱਗੇ ਸਾਗ, ਉਹ ਵੀ ਚੁੱਲ੍ਹੇ ਤੇ। ਇੱਧਰ ਸਾਗ ਪਿਆ ਆ ਸਾਰਾ, ਮੈਂ ਕੁਤਰਨਾ ਆ। ਇੱਧਰ ਮਸ਼ੀਨਾਂ ਨਹੀਂ ਆਉਂਦੀਆਂ, ਇੱਧਰ ਹੱਥਾਂ ਨਾਲ ਇੱਧਰ ਦੇ ਕਰਨਾ ਪੈਂਦਾ।
ਹੂੰ।
ਤੇ ਉਹ ਮੈਡਮ ਹੋਣੀ ਚੁੱਲ੍ਹੇ ਦੁਆਲੇ ਅੱਗੇ ਵਾ, ਉੱਧਰ ਦਿਖਾ ਦਿਓ। ਸ਼ੈਫ ਸਾਹਿਬ ਲੱਗੇ, ਸ਼ੈਫ ਸਾਹਿਬ।
ਹਾਂਜੀ ਸਾਹਿਬ ਸਾਹਿਬ।
ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਕਿੱਦਾਂ ਸਾਰੇ ਠੀਕ ਠਾਕ ਹੋ? ਪਹਿਲਾਂ ਤਾਂ ਲੋਹੜੀ ਦੀਆਂ ਵਧਾਈਆਂ ਸਾਰਿਆਂ ਨੂੰ। ਪਰਮਾਤਮਾ ਸਾਰਿਆਂ ਦੇ ਘਰ ਦੇ ਵਿੱਚ ਲੋਹੜੀ ਵਾਲੀ ਦਾਤ ਬਖਸ਼ੇ, ਧੀ ਹੋਵੇ ਜਾਂ ਪੁੱਤ ਹੋਵੇ, ਉਹਨਾਂ ਦੀ ਲੋਹੜੀ ਪਾਵੇ। ਤੇ ਅੱਜ ਇਸ ਵਾਰੀ ਆਸ਼ਨਾ ਦੀ, ਹਨੀਸ਼ ਦੀ ਪਹਿਲੀ ਲੋਹੜੀ, ਹੱਸਦੀ ਆ, ਪਹਿਲੀ ਲੋਹੜੀ ਆ। ਤੇ ਅਸੀਂ ਬਣਾਉਣ ਲੱਗੇ ਆ ਸਾਗ। ਤੇ ਤੁਹਾਨੂੰ ਪਤਾ ਹੀ ਆ ਲੋਹੜੀ ਦਾ ਜਿਹੜਾ ਤਿਉਹਾਰ ਆ, ਤੇ ਉਹਦੇ ਤੇ ਆਪਾਂ ਸਾਗ ਸਪੈਸ਼ਲੀ ਹੁੰਦੀ ਆ ਇਹ ਚੀਜ਼, ਤੇ ਸਾਗ ਸਾਰੇ ਬਣਾਉਂਦੇ ਆ।
ਤੇ ਖੀਰ ਜ਼ਰੂਰ ਬਣਾਈ ਆ।
ਤਾਂ ਸਾਗ ਲੈ ਕੇ ਆਂਦਾ ਸੀਗਾ ਕੱਲ, ਤੇ ਅੱਜ ਬਣਾਵਾਂਗੇ ਅਸੀਂ ਸਾਗ ਚੁੱਲ੍ਹੇ ਤੇ। ਤੇ ਚਲੋ ਹੈ ਆਹੋ ਖੀਰ ਬਣਾਵਾਂਗੇ ਕਿ ਜਿੱਦਾਂ ਉਹ ਆਪਣੇ ਬਣਾਉਂਦੇ ਆ, ਖੀਰ ਬਣਾਉਂਦੇ ਆ, ਰਸ ਵਾਲੇ ਚੌਲ ਬਣਾਉਂਦੇ ਆ ਹੈਂ।
ਵਿਦ ਖੀਰ, ਵਿਦ ਖੀਰ। ਹਾਂ, ਆਪਾਂ ਗੁੜ ਵਾਲੇ ਪਾ ਕੇ ਬਣਾਵਾਂਗੇ।
ਤਾਂ ਅੱਜ ਅੱਜ ਨਹੀਂ, ਮਤਲਬ ਉਹ ਕੱਲ੍ਹ ਨੂੰ ਬਣਾਵਾਂਗੇ। ਜਿਹੜੀ ਸਵੀਟ ਡਿਸ਼ ਆ ਉਹ ਅਸੀਂ ਕੱਲ੍ਹ ਬਣਾਵਾਂਗੇ। ਅੱਜ ਬਣਾਵਾਂਗੇ ਇਕੱਲਾ ਸਾਗ, ਕਿਉਂਕਿ ਸਾਗ ਨੂੰ ਤੁਹਾਨੂੰ ਪਤਾ ਟਾਈਮ ਬਹੁਤ ਲੱਗਣਾ ਆ। ਤੇ ਜੇ ਆਪਾਂ ਖੀਰ ਵੀ ਰੱਖ ਲਈ ਤਾਂ ਖੀਰ ਨੂੰ ਵੀ ਬਹੁਤ ਟਾਈਮ ਲੱਗਣਾ ਹੈ। ਤੇ ਕੱਲ੍ਹ ਨੂੰ ਬਣਾਵਾਂਗੇ ਖੀਰ ਤੇ ਅੱਜ ਬਣਾਵਾਂਗੇ ਸਾਗ। ਤੇ ਸਾਡੇ ਵਲੌਗ ਨਾਲ ਜੁੜੇ ਰਹੋ ਤੇ ਤੁਹਾਨੂੰ ਸਾਰਾ ਦਿਖਾਵਾਂਗੇ। ਤੇ ਚਲੋ ਮਿਲਦੇ ਆ ਬਾਅਦ ਵਿੱਚ, ਹੁਣ ਮੈਂ ਪਹਿਲਾਂ ਪਾਣੀ ਪਾ ਦਾਂ ਅੱਗ ਵਾਲਾ।
ਸਾਗ ਬਹੁਤ ਸਪੈਸ਼ਲ ਆਇਆ ਸਾਗ।
ਹੈ
ਅੱਜ ਪਹਿਲੀ ਵਾਰ ਗੰਦਲਾਂ ਦਾ ਸਾਗ ਅਸੀਂ ਬਣਾਉਣ ਲੱਗੇ ਆ।
ਮੈਂ ਵੀ ਪਹਿਲੀ ਵਾਰ ਬਣਾਉਣ ਲੱਗੀ।
ਨਹੀਂ ਨਹੀਂ, ਉਦਾਂ ਚੁੱਲ੍ਹੇ ਤੇ, ਚੁੱਲ੍ਹੇ ਤੇ ਪਹਿਲੀ ਵਾਰ ਬਣਾ ਦੂ।
ਇਸ ਸਾਲ ਚ ਕਹਿ ਸਕਦੇ ਆ।
ਆ ਇਹ ਨਵੇਂ ਸਾਲ ਦੇ ਵਿੱਚ ਪਹਿਲੀ ਵਾਰ ਸਾਗ ਬਣਾਉਣ ਲੱਗੇ ਆ ਗੰਦਲਾਂ ਵਾਲਾ। ਇੱਥੇ ਗੰਦਲਾਂ ਵਾਲਾ ਸਾਗ ਆਇਆ ਜੀ, ਦੇਖੋ ਸਰੋਂ ਦੇ, ਆ ਦੇਖੋ ਫੁੱਲ ਤੁਹਾਨੂੰ ਹੁਣ ਬਹੁਤ ਘੱਟ ਇਦਾਂ ਸਾਗ ਮਿਲਦਾ ਇਹ।
ਆਹ ਦੇਖੋ, ਆਹ ਦੇਖੋ ਫੁੱਲ, ਆਹ ਆਹ ਫੁੱਲ ਦੇਖੋ,
ਆਹ ਦੇਖੋ, ਹਾਂ ਆਹ ਦੇਖੋ ਗੰਦਲ।
ਆਹ ਦੇਖੋ, ਆਹ ਫੁੱਲ ਦੇਖੋ।
ਇੰਨੀ ਨੀ ਗੰਦਲੇ ਹੁੰਦੀ ਇੱਥੇ, ਆਪਣੇ ਇੰਡੀਆ 'ਚ ਤਾਂ ਬਹੁਤ ਬੜੀ ਹੋਣੀ ਹੁੰਦੀ, ਇੱਥੇ ਇੰਨੀ ਕੁ ਹੁੰਦੀ।
ਇਹ ਇੰਨੀ ਇੰਨੀ ਦੇਖਣ ਨੂੰ
ਇੱਥੇ ਮਹਿੰਗਾ ਬਹੁਤ ਹੈ ਸਾਗ ਇੰਡੀਆ ਦਾ, ਸਾਡੇ ਗੁਆਂਢੀਆਂ ਦੇ ਖੇਤਾਂ 'ਚ ਬਹੁਤ ਲੱਗਾ ਹੁੰਦਾ ਹੈ, ਆਪਣੀ ਹਵੇਲੀ 'ਚ ਬਹੁਤ ਲੱਗਾ ਹੁੰਦਾ ਉੱਥੇ।
ਹੂੰ ਹਾਂਜੀ।
ਪਾਲਕ ਕੀ, ਬਾਥੂ ਕੀ, ਧਨੀਆ ਕੀ, ਫ੍ਰੀ ਦਾ ਹੀ ਆ ਸਾਰਾ ਕੁਝ ਉੱਥੇ। ਨਜ਼ਾਰੇ ਆ ਨਾ ਇੰਡੀਆ ਤੇ ਪੰਜਾਬ 'ਚ, ਨਜ਼ਾਰੇ ਹੀ ਆ ਨਜ਼ਾਰੇ।
ਪੰਜਾਬ ਵਰਗੀ ਮੌਜ ਲੱਭਣੀ ਕਿਤੇ,
ਬਸ ਥੋੜਾ ਮਾਹੌਲ ਜਿਹਾ ਸੈੱਟ ਹੋ ਜਾਵੇ ਇੰਡੀਆ 'ਚ। ਇੰਡੀਆ 'ਚ ਥੋੜਾ ਡਰ ਜਿਹਾ ਬਹੁਤ ਲੱਗਦਾ ਹੁਣ।
ਪੰਜਾਬ ਵਰਗੀ ਮੌਜ ਲੱਭਣੀ ਆ।
ਮਾਹੌਲ ਸੈੱਟ ਹੋ ਜਾਵੇ ਤੇ ਫੇਰ ਤਾਂ ਮੈਂ ਨਾ ਰੌਣਕਾਂ ਨਾਲ ਨਸ਼ਾ ਨਿਕਲ ਜਾਵੇ,
ਬਸ ਥੋੜਾ ਜਿਹਾ ਕਈ ਬੰਦਿਆਂ ਨੇ ਆਪਣਾ ਉਹ ਕਰ ਦਿੱਤਾ, ਮਾਹੌਲ ਮਾਹੌਲ ਖਰਾਬ ਕਰ ਦਿੱਤਾ ਆ, ਨਹੀਂ ਤਾਂ ਪੰਜਾਬ ਵਰਗੀ ਤਾਂ ਮੌਜ ਹੈ ਹੀ ਨਹੀਂ ਕਿਤੇ ਪਾਸੇ ਵੀ।
ਨਸ਼ਾ ਖਤਮ ਹੋ ਜਾਵੇ ਬਸ। ਨਸ਼ੇ ਨੂੰ ਜਿਹੜੀ ਚੱਕਰ ਪਿਆ, ਨਸ਼ਾ ਖਤਮ ਹੋ ਜਾਵੇ, ਬਾਕੀ ਸਾਰਾ ਕੁਝ ਵਧੀਆ ਹੋ ਜਾਣਾ।
ਆਹ ਸਾਰਾ ਕੁਝ ਅਸੀਂ ਕਿਉਂ ਕੀਤਾ ਕਿ ਕਿਉਂਕਿ ਸਾਨੂੰ ਆਪਣੇ ਇੰਡੀਆ ਦੇ ਨਾਲ, ਸਾਨੂੰ ਜੋ ਹੈਗਾ ਆਪਣੇ ਪੰਜਾਬ ਦੇ ਨਾਲ ਪਿਆਰ ਹੈ, ਉਹ ਫੀਲਿੰਗ ਜਿਹੀ ਆਉਂਦੀ ਰਹਿੰਦੀ ਕਿ ਅਸੀਂ ਪਿੰਡ 'ਚ ਬੈਠੇ ਆ, ਕਿਤੇ ਘਰ 'ਚ ਹੀ ਬੈਠੇ ਆ, ਤਾਂ ਕਰਕੇ ਇਦਾਂ ਦਾ ਮਾਹੌਲ ਬਣਾਇਆ।
ਫੀਲਿੰਗ ਆਉਂਦੀ ਆ। ਆ ਮੰਜੇ ਵੀ ਨਹੀਂ ਮਿਲਦੇ, ਮੰਜਾ ਵੀ ਸਪੈਸ਼ਲ ਮੰਗਾਇਆ ਇਸ ਕਰਕੇ।
ਹਾਂ
ਉਹ ਮਰ ਜਾ ਬੱਬੂ ਮਾਨ ਦਾ ਗਾਣਾ ਕਿੱਦਾਂ ਸੀ? ਨਹੀਂ ਉਹ ਲੱਭਣੀ ਉਹ ਮੌਜ ਪੰਜਾਬ ਵਰਗੀ।
ਹਾਂ,
ਹਾਂ, ਉਹ ਘਰ ਦੀ ਘਰ ਦੀ ਸ਼ਰਾਬ ਨਹੀਂ, ਘਰ ਦੀ ਸ਼ਰਾਬ ਨਾ ਹੋ
ਉਹ ਤਾਂ ਉਹਦੀ ਆ।
ਘੁੰਮਦੀ ਘੁੰਮ ਕੇ ਮੈਂ ਦੇਖਿਆ ਦੁਨੀਆ ਐ ਸਾਰੀ,
ਘੁੰਮ ਕੇ ਮੈਂ ਦੇਖ ਆਇਆ ਦੁਨੀਆ ਸਾਰੀ, ਲੱਭਣੀ ਨੀ
ਨਹੀਂ ਉਹ ਲੱਭਣੀ ਮੌਜ
ਲੱਭਣੀ ਨੀ।
ਉਂਝ ਪੰਜਾਬ ਵਰਗੀ,
ਪੰਜਾਬ ਵਰਗੀ। ਤਾਨ ਚੇਤੇ ਆ ਮਹਾਰਾਜ, ਉਹਦੇ ਬੋਲ ਕੀ ਆ ਉਹ ਚੇਤੇ ਨਹੀਂ ਹੈ।
ਵਰਗੀ,
ਨਹੀਂ ਹੈਗੀ ਆ ਘਰ ਦੀ ਸ਼ਰਾਬ ਵਰਗੀ, ਉਹ ਆਪਾਂ ਕਰਨਾ ਨਹੀਂ, ਸਾਨੂੰ ਸਾਗ ਹੀ ਸਾਗ ਬਈ ਵਧੀਆ ਆ।
ਚਲੋ ਠੀਕ।
ਗੁੱਗੂ ਗਾਂਜੀ ਅੱਜ
ਲਓ ਜੀ, ਅਸੀਂ ਫਿਰ ਹੁਣ ਬਣਾ ਕੇ ਕਰਦੇ ਆ ਤੁਹਾਨੂੰ ਗੱਲ।
ਲਓ ਜੀ, ਹਨੇਰਾ ਹੋ ਗਿਆ ਆ, ਛੇ ਸਾਢੇ ਛੇ ਹੋ ਗਏ, ਸਾਢੇ ਛੇ ਦਾ ਟਾਈਮ ਹੋ ਗਿਆ ਤਕਾਲਾਂ ਦਾ। ਹਨੇਰਾ ਦੇਖੋ ਇੱਥੇ ਕਿੰਨਾ ਹੋ ਜਾਂਦਾ ਇਸ ਟਾਈਮ। ਤੇ ਮੈਡਮ ਹੁਣ ਇੱਧਰ ਲਾਉਣ ਲੱਗੇ ਹੁਣ ਤੁੜਕਾ। ਸਾਗ ਸਾਡਾ ਬਣ ਗਿਆ ਸੀ, ਮੈਂ ਥੋੜਾ ਗਿਆ ਸੀ ਸਾਰਕਾਂ ਲੈਣ ਸਕੂਲ ਤੋਂ, ਤੇ ਉੱਧਰ ਟਾਈਮ ਲੱਗ ਗਿਆ ਤੇ ਵੀਡੀਓ ਵਿੱਚੇ ਰਹਿ ਗਈ। ਸਾਗ ਦਾ ਦੇਖੋ ਰੰਗ ਕਿੰਨਾ ਵਧੀਆ ਆਇਆ।
ਹੱਲੇ ਘੋਟਣਾ ਆ, ਹਲੇ ਅੱਲਣ ਪਾਉਣਾ, ਅੱਲਣ।
ਅਜੇ ਘੋਟਣਾ ਆ, ਅਜੇ ਘੋਟਣਾ ਹੈ ਚੰਗੀ ਤਰ੍ਹਾਂ। ਅਜੇ ਮਿਰਚ ਪੈਣੀ ਵਿੱਚ, ਅੱਲਣ ਹੀ ਪਾਉਣਾ। ਹਾਂਜੀ,
ਹਾਂਜੀ, ਮੈਂ ਭੂਕਣਾ ਭੂਕਣਾ, ਦੇਸੀ ਭੂਕਣਾ ਸਾਡਾ।
ਹੂੰ
ਵਾਹ, ਦੇਸੀ ਭੂਕਣਾ ਅਲਮੀਨੀਅਮ ਫੋਲ ਵਾਲਾ
ਦੇਸੀ ਭੂਕਣਾ ਆ। ਹਾਂ, ਉਹਦਾ ਅੱਗ ਬਹੁਤ ਵਧੀਆ ਚੱਲਦੀ ਇੱਥੇ, ਲੱਕੜੀਆਂ ਸਾਨੂੰ ਫ੍ਰੀ ਦੀਆਂ ਇੱਥੇ, ਦਰਖਤ ਬਹੁਤ ਹੈ। ਓਹੋ, ਭੂਕਣਾ ਸਿੱਟਦਾ ਤੂੰ।
ਭੂਕਣਾ, ਉਹ ਸੜ ਜਾਣਾ ਉਹ,
ਲਓ ਜੀ, ਹੁਣ ਤੁੜਕੇ ਦੀਆਂ ਤਿਆਰੀਆਂ ਹੋ ਰਹੀਆਂ ਆ।
ਉਧਰੋਂ ਤੜਕਾ ਲੱਗ ਜਾਣਾ ਆ ਤੇ ਉਧਰੋਂ ਨਹੀਂ, ਉਧਰੋਂ ਅੱਲਣ ਵਾਲਾ ਨੇ ਫੇ ਤੇ ਉਹਨੂੰ ਘੋਟ ਕੇ ਤੇ ਫਿਰ ਜਿੱਦੇ ਤੜਕਾ ਲੱਗ ਜਾਣਾ ਆ, ਫਿਰ ਬਾਅਦ ਵਿੱਚ ਰੋਟੀ ਪਿੱਛੇ ਬਣਾ ਲੈਣੀ।
ਹੂੰ, ਉਧਰ ਰੋਟੀ ਬਣਾਣੀ ਆ। ਅੱਛਾ, ਹੂੰ, ਓਕੇ ਆ। ਪਹਿਲਾਂ ਅਸੀਂ ਛੱਲੀਆਂ ਭੁੰਨੀਆਂ, ਉਦੋਂ ਛੱਲੀਆਂ ਖਾ ਲਈਆਂ।
ਹੂੰ। ਤੇ ਸਾਰੇ ਜਣੇ ਉੱਦਾਂ ਵੈਸੇ ਇੰਡੀਆ ਦੇ ਵਿੱਚ ਤਾਂ ਬਹੁਤ ਜ਼ਿਆਦਾ ਇੰਜੋਏ ਕਰਦੇ ਆ ਲੋਹੜੀ, ਲੋਹੜੀ ਦਾ ਫੰਕਸ਼ਨ। ਤੇ ਇਸ ਸਾਲ ਵੈਸੇ ਸਾਡੇ ਘਰ ਵੀ ਲੋਹੜੀ ਹੋਣੀ ਸੀਗੀ ਕਿੱਦਾਂ ਦੀਪੂ, ਹਾਂ, ਦੀਪੂ ਦੇ ਬੇਟਾ ਹੋਇਆ ਸੀਗਾ ਨਾ, ਫਿਰ ਉਹਦੀ, ਹਾਂ, ਤੇ ਫਿਰ ਇਸ ਵਾਰੀ ਅਸੀਂ ਸੈਲੀਬ੍ਰੇਟ ਨਹੀਂ ਕੀਤੀ ਲੋਹੜੀ।
ਉਹ ਦਾਦਾ ਜੀ ਦੇ ਕਰਕੇ ਥੋੜਾ, ਤੇ ਉਧਰੋਂ ਅੰਕਲ ਹੁਣਾਂ ਦਾ ਥੋੜਾ ਇਦਾਂ ਹੋ ਗਿਆ। ਹੂੰ ਇਹ ਤਾਂ ਲੋਹੜੀ ਪਾਉਣੀ ਸੀ ਦੀਪੂ ਦੇ ਮੁੰਡੇ ਦੀ, ਪਰ ਫਿਰ ਹੁਣ ਹੁਣ ਤਿੰਨ ਸਾਲ ਬਾਅਦ ਪਈਊਗੀ ਹਨਾ,
ਹਾਂ, ਤਾਂ ਅਸੀਂ ਕਿਹਾ ਚਲੋ ਸਾਗ ਸੂਗ ਤਾਂ ਬਣਾਉਣਾ ਹੀ ਆ। ਹੂੰ।
ਤਿੰਨ ਸਾਲ ਬਾਅਦ। ਪਹਿਲੇ ਸਾਲ ਜਦੋਂ ਲੋਹੜੀ ਨਹੀਂ ਪਾਉਂਦੇ, ਫਿਰ ਤੀਸਰੇ ਸਾਲ ਪਾਉਂਦੇ ਆ।
ਨਾ।
ਹੂੰ ਹੋਰ ਸੁਣਾਓ।
ਚਲੋ ਪਰਮਾਤਮਾ ਸੁੱਖ ਦਾ ਟਾਈਮ ਲੈ ਕੇ ਆਵੇ ਸਾਰਿਆਂ ਲਈ, ਤੇ ਜਿਹੜਾ ਵੀ ਦਿਨ ਤਿਉਹਾਰ ਆ ਤੇ ਪਰਮਾਤਮਾ ਖੁਸ਼ੀਆਂ ਹੀ ਭਰਿਆ ਲੈ ਕੇ ਆਵੇ ਹਰੇਕ ਦੇ ਲਈ, ਹਰ ਇੱਕ ਦੇ ਘਰ ਦੇ ਵਿੱਚ ਹਰ ਇੱਕ ਮਤਲਬ ਕਿ ਧੀ ਹੋਵੇ, ਪੁੱਤ ਹੋਵੇ, ਇਹ ਦਾਤ ਜ਼ਰੂਰ ਪਰਮਾਤਮਾ ਦੇਵੇ।
ਹੂੰ ਤੁਸੀਂ ਕੀ ਬਣਾ ਰਹੇ ਆ ਬਣਾ ਰਹੇ ਆ ਇਹ ਵੀ ਦੱਸਿਓ।
ਤੇ ਤੁਸੀਂ ਅੱਜ ਲੋ ਮਤਲਬ ਕਿ ਅੱਜ ਹੈਗੀ ਬਾਰਾਂ ਤਰੀਕ, ਸਾਰੇ ਕਹਿੰਦੇ ਹੋਣੇ ਆ ਕਿ ਉਹਦਾ <laughs> ਤੁਹਾਨੂੰ ਨਹੀਂ ਪਤਾ ਹੈਗਾ ਅਸੀਂ ਕਿਹੜੇ ਤਰੀਕ ਨੂੰ ਅਸੀਂ ਬਣਾਉਣ ਲੱਗੇ ਸਾਗ।
ਹੂੰ
ਅੱਜ ਬਾਰਾਂ ਤਰੀਕ ਆ ਤੇ ਅਸੀਂ ਅੱਜ ਸਾਗ ਬਣਾਉਣ ਲੱਗੇ ਆ, ਕਿਉਂਕਿ ਫਿਰ ਅਸੀਂ ਕਹਿੰਦੇ ਸੀਗੇ ਕਿ ਚਲੋ ਤੇਰਾਂ ਤਰੀਕ ਨੂੰ ਲੋਹੜੀ ਵਾਲੇ ਦਿਨ ਅਸੀਂ ਬਣਾ ਲਵਾਂਗੇ ਖੀਰ, ਉਹ ਵੀ ਇੱਥੇ ਬਣਾਵਾਂਗੇ,
ਅੱਜ ਬਾਰਾਂ ਤਰੀਕ। ਖੀਰ ਦੇ ਖੀਰ ਦੇ ਨਾਲ ਐਂ ਕਾਹਤੇ ਕੀਤਾ?
ਖੀਰ ਬਣਾ ਲਵਾਂਗੇ। ਹੁਣ ਮੈਨੂੰ ਭੁੱਖ ਲੱਗੀ ਆ।
ਅੱਛਾ, ਮੂੰਹ 'ਚ ਪਾਣੀ ਆ ਗਿਆ।
ਹਾਂ, ਤੇ ਖੀਰ ਬਣਾ ਲਵਾਂਗੇ। ਅਸੀਂ ਕਿਹਾ ਉਹਨੂੰ ਵੀ ਫਿਰ ਟਾਈਮ ਲੱਗਣਾ ਆ, ਪਹਿਲਾਂ ਸਾਗ ਬਣਾ ਲੈਂਦੇ ਆ, ਫਿਰ ਬਣਾਵਾਂਗੇ ਖੀਰ।
ਹਾਂਜੀ, ਸਾਨੂੰ ਇਹ ਵੀ ਦੱਸਿਓ ਕਿ ਤੁਸੀਂ ਕੀ ਬਣਾ ਰਹੇ ਆ। ਠੀਕ ਹੈ ਜੀ।
ਹਾਂ, ਕੀ ਕੀ ਬਣਾਉਂਦੇ ਆ, ਤੁਹਾਡੇ ਕੀ ਕੀ ਰਿਵਾਜ ਆ? ਵੈਸੇ ਵੈਸੇ ਸਾਰਿਆਂ ਦੇ ਤਾਂ ਹੈਗਾ ਆ ਹਾਈ ਸਾਗ ਹੀ ਬਣਾਉਂਦੇ ਹੁੰਦੇ ਜ਼ਿਆਦਾਤਰ, ਰਸ ਵਾਲੇ ਚੌਲ ਤੇ ਸਾਗ।
ਸਾਗ ਨਹੀਂ, ਰਸ ਵਾਲੇ ਚੌਲ ਹੀ ਬਣਾਉਂਦੇ। ਰਸ ਵਾਲੇ ਚੌਲ ਤੇ ਸਾਗ ਦਾ ਜ਼ਿਆਦਾ ਹੁੰਦਾ।
ਖੀਰ ਕੋਈ ਬਣਾਉਂਦਾ, ਕੋਈ ਰਸ ਵਾਲੇ ਚੌਲ ਬਣਾਉਂਦਾ ਤੇ ਸਾਗ ਬਣਾਉਂਦੇ ਆ, ਕਿਉਂਕਿ ਹਰਿਆ ਭਰਿਆ ਕਹਿ ਦਿੰਦੇ ਆ ਦਿਨ ਤਿਉਹਾਰ ਆ ਲੋਹੜੀ ਹਰੀ ਭਰੀ ਵਧੀਆ ਲੱਗਦੀ ਆ।
ਹੂੰ ਹੂੰ ਲੋਹੜੀ ਵਾਲਾ ਗਾਣਾ ਵੀ ਸੁਣਾ ਪੈਣਾ।
ਹੈਂ
ਇਹ ਇੱਕ ਹਾਸੇ ਵਾਲੀ ਗੱਲ ਆ, ਇਹ ਤੇਰੇ ਆਟਾ ਲੱਗਾ
ਮੇਰੇ
ਨਾਸਾਂ ਤੇ ਜੋਕਰ ਜਿਹਾ ਲੱਗਦੀ ਸੀ।
ਚੱਲ ਫਿਰ ਕੀ ਹੋਇਆ, ਕੰਮ ਕਾਰ ਜਿਹੜੇ ਨਾ ਕਹਿੰਦੇ ਆ ਇਹ ਕੁੜੀਆਂ ਦੀ ਕੁੜੀਆਂ ਦੀ ਪਹਿਚਾਣ ਹੈ ਕੁੜੀਆਂ ਦੇ ਹੱਥ ਜਾਂ ਨੱਕ ਦਾ
ਇਹ ਸੋਹਣਾ ਲੱਗਦਾ ਇੱਥੇ ਇੱਥੇ ਲਾ ਇੱਕ ਮਾੜੇ ਜ਼ਿਆਦਾ ਕਰਕੇ ਲਾ, ਸੋਹਣਾ ਲੱਗਦਾ, ਸੋਹਣਾ ਲੱਗਦਾ ਹੈ।
ਮੂੰਹ ਨੱਕ ਦੱਸ ਦਿੰਦੇ ਆ ਹਨਾ ਵੀ।
ਹਾਂ, ਕੰਮ ਕਰਦੀ
ਉਹ ਲਿਬੜੇ ਤਿਬੜਿਆਂ ਦੀ ਇਹੀ ਫੇਰ ਪਛਾਣ ਹੁੰਦੀ ਹੈ ਕਿ ਕੰਮ ਕਾਰ ਕਰਦੇ ਘਰ ਦੇ।
ਇਹ, ਕੰਮ ਕਰਦੀ। ਹੂੰ
ਜਾਂ ਹੁਣ ਅਸੀਂ ਮੈਂ ਹੁਣ ਏਦਾਂ ਹੀ ਮੇਕਅਪ ਕਰਕੇ ਤੁਰੀ ਫਿਰਾਂ ਤੇ ਕਹਿਣਾ ਜੀ ਬਣਾਵਟੀ ਜਿਹਾ ਲੱਗਦਾ ਰਹਿੰਦਾ ਸਾਰਾ ਕੁਝ।
ਮੇਕਅਪ ਕਰਕੇ ਕੰਮ ਨਹੀਂ ਕਰ ਹੁੰਦੇ।
ਹਾਂ,
ਹੋਰ ਸੁਣਾਓ ਕਿੱਦਾਂ, ਸਾਰੇ ਠੀਕ ਠਾਕ ਹੋ? ਅਸੀਂ ਠੀਕ ਠਾਕ ਆ, ਤੁਸੀਂ ਟੈਨਸ਼ਨ ਨਾ ਲਿਆ ਕਰੋ, ਤੁਸੀਂ ਟੈਨਸ਼ਨ ਮੋ ਲੈਣ ਲੱਗ ਪੈਂਦੇ ਆ।
ਸਾਨੂੰ ਸਾਰਾ ਕੁਝ ਕਰਨਾ ਪੈਂਦਾ ਆ, ਆਪਣੇ ਹੱਥੀਂ ਕਰਨਾ ਪੈਂਦਾ ਆ, ਤੇ ਆਪਾਂ ਨਾਲੇ ਕਿਸੇ ਤੇ ਡੋਰ ਸਿੱਟੀ ਦੀ ਵੀ ਨਹੀਂ, ਪਰਮਾਤਮਾ ਜਿੰਨਾ ਟਾਈਮ ਹੈਗਾ ਆਪਾਂ ਹੂੰ ਵਧੀਆ ਆਪਣੇ ਆਪ ਸਾਰਾ ਕੁਝ ਆਉਂਦਾ ਹੋਣਾ ਚਾਹੀਦਾ ਆ।
ਹੂੰ ਡੋਰਾਂ ਉਸ ਰੱਬ ਤੇ।
ਵੈਸੇ ਮੈਂ ਪਹਿਲਾਂ ਨਹੀਂ ਆਉਂਦਾ ਸੀਗਾ ਮੈਨੂੰ ਤਾਂ ਸਾਗ ਬਣਾਉਣਾ।
ਹੂੰ ਮੈਂ ਸਾਰਾ ਕੁਝ ਇਹਨੂੰ ਸਿਖਾਇਆ ਇੱਥੇ।
ਹੂੰ।
ਪਹਿਲਾਂ ਇਹਨੂੰ ਕੁਝ ਨਹੀਂ ਆਉਂਦਾ ਸੀਗਾ, ਜਦੋਂ ਵਿਆਹ ਹੋ ਕੇ ਆਈ ਆ ਫਿਰ ਮੈਂ ਸਾਰਾ ਕੁਝ ਇਹਨੂੰ ਸਿਖਾਇਆ। ਪਹਿਲਾਂ ਮੇਰੇ ਤੋਂ ਕਰਾਉਂਦੀ ਸੀ ਕੰਮ ਸਾਰਾ, ਫਿਰ ਬਾਅਦ ਵਿੱਚ ਹੌਲੀ ਹੌਲੀ ਇਹਨੂੰ ਮੈਂ ਸਿਖਾਇਆ।
ਲੈ ਮੈਂ ਮੰਮੀ ਨੂੰ ਦੱਸਿਆ, ਮੈਂ ਕਿਹਾ ਮੰਮੀ ਮੈਂ ਆ ਵੀ ਬਣਾ ਲਿਆ, ਮੈਂ ਆ ਵੀ ਬਣਾ ਲਿਆ। ਮੰਮੀ ਕਹਿੰਦੀ ਘਰ ਤਾਂ ਜਦੋਂ ਹੁੰਦੀ ਸੀ ਉਦੋਂ ਤਾਂ ਬਣਾਉਂਦੀ ਨਹੀਂ ਹੁੰਦੀ ਸੀ, ਹੁਣ ਤੈਨੂੰ ਸਾਰਾ ਕੁਝ ਆਉਂਦਾ ਬਣਾਉਣਾ।
ਮਾਪਿਆਂ ਦੇ ਘਰ ਚ ਕੁੜੀਆਂ ਫਿਰ ਇੱਦਾਂ ਹੁੰਦੀਆਂ ਸਾਰੀਆਂ, ਤੂੰ ਨਹੀਂ ਸਾਰੀਆਂ ਇੱਦਾਂ ਹੁੰਦੀਆਂ, ਸਾਰੇ ਮਾਪੇ ਇੱਦਾਂ ਰੱਖਦੇ ਆ।
ਸਾਰੀਆਂ ਹੀ। ਹੂੰ
ਤੇ ਸਹੁਰਿਆਂ ਦੇ ਆ ਕੇ ਕਰਨੇ ਪੈਂਦੇ ਕੰਮ, ਫਿਰ ਘਰ ਵਾਲੇ ਫਿਰ ਕਹਿੰਦੇ ਕਿ ਰੋਟੀ ਬਣਾ ਖਾ।
ਹੂੰ ਹਾਂ
ਨਹੀਂ ਮੈਂ ਨਹੀਂ ਉੱਦਾਂ ਕਹਿੰਦਾ ਰੋਟੀ ਬਣਾ ਕੇ, ਮੈਂ ਜੋ ਇਹ ਕਹਿੰਦੀ ਖਾਣਾ ਆਉਂਦੀ ਮੈਂ ਖਾ ਲੈਂਦਾ ਚੁੱਪ ਕਰਕੇ।
ਹਾਂ
ਇੱਦਾਂ ਹੀ ਆ, ਮੈਂ ਤੈਨੂੰ ਕੀਤਾ ਕਿ ਭਲਾ ਮੈਂ ਖਾਣੀ ਚੀਜ਼ ਤਾਂ ਜੋ ਇਹ ਬਣਾਵੇ ਤਾਂ ਮੈਂ ਖਾ ਲੈਂਦਾ, ਇੱਦਾਂ ਦੀ ਆਪਣੀ ਕੋਈ ਹੈ ਨਹੀਂ, ਜੋ ਪਿਆਰ ਨਾਲ ਕੋਈ ਦੇਵੇ ਖਾਣਾ ਚਾਹੀਦਾ ਬੰਦੇ ਨੂੰ, ਹਨਾ ਜੀ।
ਹੂੰ।
ਹੋਰ ਸੁਣਾਓ ਕਿੱਦਾਂ ਸਾਰੇ ਠੀਕ ਠਾਕ?
ਮੇਰਾ ਮੇਰਾ ਪਤੀ ਮੇਰਾ ਦੇਵਤਾ ਹੈ, ਭਲਾ ਹੈ ਬੁਰਾ ਹੈ ਜੈਸਾ ਵੀ ਹੈ, ਮੇਰਾ ਪਤੀ ਮੇਰਾ ਦੇਵਤਾ ਹੈ।
ਲੋਹੜੀ ਦੀਆਂ ਬਹੁਤ ਮੁਬਾਰਕਾਂ। ਤੇ ਪਿੱਛੇ ਘੋਟਣਾ ਜਿਹਾ ਕਰਦਾ ਨਾਲ ਪਿੱਛੇ ਇੱਦਾਂ ਇੱਦਾਂ ਕਰੀ ਜਾਵਾਂਗੇ ਡੰਡੇ ਚੱਕ ਕੇ। ਚਲੋ ਠੀਕ ਹੈ ਜੀ, ਗੱਲਾਂ ਬਾਤਾਂ ਕਰਾਂਗੇ ਫਿਰ।
ਮੈਂ ਆਲਣ ਪਾਉਂਦੀ ਆ ਤੇ
ਤੇ ਅਲਣ ਦਿਖਾਉਂਦੇ ਤੁਹਾਨੂੰ, ਤੇ ਦਿਖਾਉਂਦੇ ਤੁਹਾਨੂੰ ਅਲਣ ਕੈਸੇ ਪੈਤਾ ਹੈ ਯਹਾਂ ਪਰ,
ਤੁਹਾਨੂੰ ਦਿਖਾਉਂਦੇ ਆ ਆਲਣ ਪਾਉਂਦੇ ਹੋ। कैसे पैता है पैता तुसी भी ऐसे पाते हैं।
हाँ, कैसे पैता है ਅਲਣ। ਤੇ ना लंघा जाता है ना।
आप भी इतनी बड़ी आप आप भी इतनी बड़ी में तुड़का लाते हैं।
<laughs> आप भी इतनी बड़ी कड़ाही में तुड़का लाते हैं, चाहे इतना सा साग हो।
तुड़का लाते हैं। हम इतनी बड़ी में तुड़का लाएंगे और खाएंगे।
ਨਾ ਛੋਟੀ ਕੜਾਹੀ ਸਾਡੀ ਪਈ ਹੈ ਘਰ, ਵੱਡੀ ਕੜਾਹੀ ਪਈ ਹੈ ਚੁੱਲ੍ਹੇ ਤੇ, ਇਸ ਲਈ ਵੱਡੇ 'ਚ ਤੁੜਕਾ ਲਾਣਾ ਇੱਕ ਵਾਰੀ। ਸਾਡੇ ਖਾਣ ਵਾਲੇ ਦਸ ਬੰਦੇ ਬਹੁਤ ਆ, ਹਨਾ ਕਿ ਨਹੀਂ?
ਨਹੀਂ ਫਿਰ ਮੈਂ ਕਿਹਾ ਚੱਲ ਇੱਥੇ ਆ ਅੱਗ, ਫਿਰ ਮੈਨੂੰ ਹੁਣ ਘਰ ਜਾ ਕੇ ਕਰਨਾ ਪੈਣਾ, ਮੈਂ ਕਿਹਾ ਇੱਥੇ ਕਰਕੇ ਲੈ ਜਾਂਦੇ।
ਪਰ ਇਦਾਂ ਅੱਗ ਤੇ ਬਲਿਆ ਜਿਹੜਾ ਹਨਾ ਬਣਿਆ ਜਿਹੜਾ ਸਾਗ ਆ, ਉਹਦਾ ਸਵਾਦ ਅਲੱਗ ਹੋਣਾ।
ਅੱਗ ਤੇ ਬਲਿਆ ਜਿਹੜਾ ਹੁੰਦਾ।
ਹੂੰ ਬਣਿਆ ਬਣਿਆ ਹੁਣ ਭੁੱਕੜ ਜਿਹੀ ਵੀ ਆਉਣ ਲੱਗ ਪਈ, ਭੁੰਡੀਆਂ ਜਿਹੀਆਂ ਆਉਂਦੀਆਂ ਕਿੰਨੀਆਂ ਕਿੰਨੀਆਂ ਵੱਡੀਆਂ। ਚਲੋ ਠੀਕ ਹੈ ਜੀ, ਕਰਦੇ ਗੱਲਾਂ ਬਾਤਾਂ ਬਾਅਦ ਚ। ਲੋ ਜੀ, ਅਬ ਤੁੜਕਾ ਡਰ ਰਹਾ ਹੈ। ਅਦਰਕ ਲਸਣ ਪਹਿਲਾਂ ਗਿਆ ਜੀ ਵਿੱਚ ਘੇ ਦੇ। ਅੱਗ ਦੇਖੋ ਕਿੰਨੀ ਸੋਹਣੀ ਬਲਦੀ ਆ। ਉਹ ਆਹ ਨਜ਼ਾਰੇ ਇੰਡੀਆ ਵਾਲਾ ਸਵਾਦ। ਆਹ ਦਿਨਾਂ ਤਾਂ ਇੰਡੀਆ ਉਹਦੇ ਅੱਗ ਦੇ ਬਹੁਤ ਨਜ਼ਾਰੇ ਆ, ਅੱਗ ਦੇ ਮੋਹਰੇ ਕਹਿਣਾ ਬਹਿ ਜਾਓ ਹਨਾ, ਕਹਿਣਾ ਹੋਰ ਨਹੀਂ ਸਾਨੂੰ ਕੋਈ ਚਾਹੀਦਾ, ਅੱਗ ਹੋਵੇ ਬਸ।
ਹੂੰ ਬੰਦਾ ਅੱਗੇ ਉਹ ਕਰਦਾ ਰਹਿੰਦਾ ਕਿ ਅੱਗ ਮੂਹਰੇ ਬੈਠੇ ਰਹੀਏ ਨਿੱਘੇ ਜਿਹੇ ਹੋ ਕੇ, ਉਹਦੇ ਮੂਹਰੇ ਉੱਠਣ ਨੂੰ ਵੀ ਨੀ, ਭਾਵੇਂ ਬੁਝੀ ਹੋਵੇ ਅੱਗ, ਸਵਾਹ ਦੇ ਵਿੱਚ ਹੀ ਦੇ ਦੇ ਮਾਰਦੇ ਰਹਿੰਦੇ ਚਾਮਟਾ।
ਹੂੰ ਉਹੀ ਆ, ਚਮਟਾ ਨਹੀਂ ਲੱਕੜੀਆਂ ਮਾਰਦੇ ਰਹਿੰਦੇ ਆ ਕਿ ਮਾੜਾ ਨਿੱਘ ਜਾ ਘਟਿਆ ਨਾਲ ਹੀ ਹੋਰ ਫੈਲਾ ਦੇ।
ਲੱਕੜੀ ਕੁਛ ਵੀ ਹੋਵੇ, ਆਹ ਕੁਛ ਵੀ ਨੀ ਕਿੱਥੇ ਘਟਿਆ, ਉਹਦੇ ਸੌ ਜਾਂਦੀ ਅੱਗ।
ਇਹ ਕਈ ਵੇਲੇ ਕਈ ਵੇਲੇ ਇਦਾਂ ਨਹੀਂ ਹੁੰਦਾ, ਕਈ ਵੇਲੇ ਦਸਤਾਨੇ ਬੰਦੇ ਨੇ ਜਰਾਬਾਂ ਪਾਈਆਂ ਹੁੰਦੀਆਂ, ਜਰਾਬਾਂ ਇਦਾਂ ਇਦਾਂ ਕਰ ਦਿੰਦਾ ਉਹ ਉਹ ਜਦੋਂ ਚਿੰਬੜ ਜਾਂਦਾ, ਜਦੋਂ ਆਪਾਂ ਨਾ ਉਹ ਬੰਦੇ ਨੂੰ ਪਤਾ ਨੀ ਲੱਗਦਾ, ਜਦੋਂ ਇਦਾਂ ਨਾ ਪੈਰ ਥੱਲੇ ਰੱਖਣਾ, ਉਹ ਜ਼ਿਆਦਾ ਸੇਕ ਪੈ ਜਾਂਦਾ।
ਉਹ ਸੇਕਣ ਲੱਗ ਪੈਂਦਾ, ਉਹ ਏਦਾਂ ਚੁੰਬੜ ਚੁੰਗੜ ਜਾਂਦਾ। ਕਈ ਵਾਰੀ ਤਾਂ ਥੱਲੇ ਲੂਹ ਹੀ ਹੋ ਜਾਂਦੀ ਹੁੰਦੀ ਹੈ।
ਆਹੋ, ਇਹ ਬਹੁਤ ਪੰਗੇ ਪੈਂਦੇ ਹੁੰਦੇ ਸਿਆਲਾਂ ਨੂੰ।
ਇਹ ਹੈ ਨਾ, ਪਤਾ ਨੀ ਬਾਕੀਆਂ ਦੇ ਕੀ ਕਹਿੰਦੇ ਆ, ਭੜੋਲੀ ਜਿਹੜੀ ਆ ਅੱਗ ਵਾਲੀ, ਕਈ ਵਾਰੀ ਉਹਦੇ ਉੱਤੇ ਏਦਾਂ ਪੈਰ ਰੱਖ ਲੈਣਾ, ਪੈਰ ਏਦਾਂ ਉਲਟ ਜਾਣੀ ਭੜੋਲੀ ਵੀ, ਭੜੋਲੀ ਨੇ ਉਲਟ ਜਾਣਾ।
ਆਹੋ ਆਹੋ, ਉਲਟ ਉਹ ਉਲਟ ਨਹੀਂ ਹੁੰਦੀ, ਬਹੁਤ ਉਲਟਦੀ ਹੁੰਦੀ ਸੀ। ਆਹ ਮੇਰੇ ਦਰਅਸਲ ਚ ਮੇਰੇ ਤਰ੍ਹਾਂ ਨਿਸ਼ਾਨ ਹੈਗਾ, ਇਹ ਕਿੱਥੇ ਆ ਮੇਰੇ ਹੱਥ ਤੇ? ਕਿਹੜਾ ਹੱਥ ਲੂਹ ਹੋਇਆ ਸੀ ਮੇਰਾ?
ਨਿਸ਼ਾਨੀ ਦਿਖਾਉਣ ਲੱਗੇ ਸਿਆਲਾਂ ਦੀ।
ਮੇਰੇ ਹੈਗੀ ਆ ਨਿਸ਼ਾਨੀ ਆ ਤਾਂ ਹੁਣ ਵਾਲ ਆ ਗਏ। ਆਹ ਆਹ ਹੱਥ ਤੇ ਮੇਰੇ ਆਹ ਦੇ ਨਿਸ਼ਾਨ ਜਿਹਾ ਥੱਲੇ ਆਹ ਦੇ ਇੱਥੇ ਕਿ ਪਿਆ ਆਹ ਦਾ ਨਿਸ਼ਾਨ। ਮੇਰਾ ਹੱਥ ਲੂਹ ਹੋ ਗਿਆ ਸੀ ਸਿਆਲਾਂ 'ਚ।
ਮੋਨੂ ਆਹੋ ਕੰਮ ਕ- ਉਹ ਦੂਜਾ ਲੈ ਕੇ ਨਹੀਂ ਆਇਆ। ਉਹ ਪਤਾ ਨਹੀਂ ਕੀ ਕਰਨ ਲੱਗ ਪਿਆ ਉੱਪਰ ਉੱਪਰ ਹੀ ਆ ਉਹ।
ਉਹਨੂੰ ਉੱਪਰ ਹੀ ਆ।
ਤੇ ਤੁਹਾਨੂੰ ਹੁਣ ਜਾਣਾ ਪੈਣਾ ਪਹਿਲਾਂ, ਜਾਇਓ ਜਾ ਕੇ।
ਮੈਂ ਗਿਆ ਨਾ। ਲਓ ਜੀ,
ਨਾਲੇ ਉੱਥੋਂ ਦੋ ਕੁ ਟਮਾਟਰ ਲੈ ਆਇਓ, ਸੌਰਵ ਲੈ ਕੇ ਆਇਓ ਜਿਹੜੇ, ਜਾਂ ਵਿੱਚੋਂ ਫਰਿੱਜ ਚ ਲੈ ਆਇਓ।
ਆਹ ਲੈ ਗਿਆ ਲੈ ਗਿਆ ਲਫਾਫਾ ਭਰ ਕੇ। ਹਾਂਜੀ, ਮੈਂ ਜਾਵਾਂ ਫਿਰ।
ਹਾਂਜੀ ਜਾਓ,
ਲਓ ਜੀ, ਅੰਗਰੇਜ਼ੀ ਤਰੀਕੇ ਨਾਲ ਸਾਗ ਘੋਟ ਹੋਣ ਲੱਗਾ ਆ।
ਕਿਉਂਕਿ ਸਾਡੇ ਮਧਾਣੀ ਹੈ ਨਹੀਂ ਉਹ,
ਅੱਜ ਕੱਲ ਅੱਜ ਕੱਲ ਇਹ ਮਸ਼ੀਨਾਂ ਚੱਲ ਪਈਆਂ ਆ।
ਮਧਾਣੀ ਹੈ ਨਹੀਂ ਉਹ। ਓਦਾਂ ਤਾਂ ਵੈਸੇ ਮੈਂ ਮੋਟਾ ਮੋਟਾ ਘੋਟਣੀ ਉਹੀ ਆਹ, ਓਦਾਂ ਮੈਂ ਮੋਟਾ ਮੋਟਾ ਇਹਦੇ ਨਾਲ ਘੋਟ ਲਿਆ।
ਘੋਟਣੀ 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 ਮਧਾਣੀ ਤਾਂ ਆਹੀ ਆ। ਹੂੰ, ਘੋਟਣੇ ਨਾਲ ਅੱਛਾ ਇਦਾਂ ਕਰਨਾ ਨਾ। ਇੰਨਾ ਵਧੀਆ ਬਲੇਡ ਹੁਣ ਲੱਗਾ ਹੁੰਦਾ, ਉਹ ਜਿਹੜਾ ਮਾੜਾ ਮੋਟਾ ਰਹਿ ਜਾਂਦਾ
ਕਿਉਂਕਿ ਮੇਰੀ ਗੱਲ ਸੁਣੋ, ਇਹ ਮਾੜਾ ਹੀ ਸੀ, ਮਾੜਾ ਹੀ ਸੀਗਾ ਘੋਟਣ ਵਾਲਾ, ਘੋਟ ਤਾਂ ਲਿਆ, ਉਹ ਹੋ ਹੀ ਗਿਆ ਸੀ, ਉਦਾਂ ਹੀ ਹੋ ਗਿਆ ਇਹ
ਚੁੱਲ੍ਹੇ ਤੇ ਉਦਾਂ ਹੀ ਬਣ ਜਾਂਦਾ, ਜਲਦੀ ਵਧੀਆ ਬਣਦਾ। ਟਾਈਮ ਜ਼ਿਆਦਾ ਲੱਗ ਜਲਦੀ ਨਹੀਂ ਬਣਦਾ, ਟਾਈਮ ਜ਼ਿਆਦਾ ਲੱਗਦਾ।
ਮਾੜਾ ਜਿਹਾ ਸੀ।
ਅਸੀਂ ਰੰਗ ਰੰਗ ਪ੍ਰੋਗਰਾਮ ਪੂਰਾ ਕੀਤਾ ਸੀ। ਉਹ ਦੇਖੋ ਸਪੀਕਰ ਵੀ ਲਾਇਆ ਆਪਾਂ, ਗਾਣੇ ਵੀ ਚੱਲਦੇ ਸੀ ਨਾਲ ਨਾਲ।
ਅਲਣ ਤਾਂ ਮੈਂ ਪਾ ਲਿਆ ਸੀ, ਵਿੱਚ ਪਾ ਲਿਆ ਆਟਾ।
ਸਾਡੇ ਇੱਥੇ ਆਟਾ ਆਉਂਦਾ ਇਦਾਂ ਪੈਕਟਾਂ 'ਚ, ਕਰਤਾਰ ਆਟਾ। ਸਾਗ ਦਾ ਰੰਗ ਦੇਖੋ ਆ ਨਾ, ਇੰਡੀਆ ਦੇ ਸਾਗ ਵਾਂਗੂ ਹੀ ਆ ਦੇਖੋ। ਚਲ ਬਸ ਜ਼ਿਆਦਾ ਨਹੀਂ ਕਰੀਮ ਜਿਹੀ ਕਰਨੀ ਹੈ ਨਾ।
ਉਹ ਫਿਰ ਜ਼ਿਆਦਾ ਹੀ ਹੋ ਜਾਂਦਾ ਹੈ।
ਹੂੰ, ਉਹਦਾ ਤੜਕਾ ਭੁੱਜ ਭੁੱਜ ਸਦਾਈ ਹੋ ਗਿਆ ਲੱਗਦਾ ਹੁਣ ਹੈ।
ਆ ਮੈਂ ਕਿਹਾ ਪਾਣੀ ਤਾਂ ਗਰਮ ਹੈ, ਗਰਮ ਆ ਉੱਥੇ ਪਿੱਛੇ ਰੱਖਿਆ ਸੀ ਮੈਂ, ਰੱਖ ਪਾਤਾ ਉੱਥੇ, ਆ ਉਹਦੇ ਪਿੱਛੇ ਰੱਖ ਲਿਆ ਸੀਗਾ, ਮੈਂ ਕਿਹਾ ਹੋ ਜਾਣਾ, ਉਹਦੇ ਵਿੱਚ ਰੱਖ ਲਿਆ ਸੀਗਾ।
ਲਓ ਜੀ, ਤੜਕਾ ਹੋ ਗਿਆ। ਗਰਮ ਪਾਣੀ ਪਹਿਲਾਂ ਪਾਉਣਾ ਵਿੱਚ? ਅੱਛਾ, ਇਹਦੇ ਵਿੱਚ ਪਾਉਣਾ ਸੀ। ਓਕੇ ਓਕੇ। ਅੱਛਾ, ਉਹ ਪਿੱਛੇ ਆਪਣੀ ਜਗ੍ਹਾ ਸੀ ਜਿਹੜੀ। ਹਾਂ ਆਹ ਗਰਮ ਗਰਮ ਪਾਣੀ ਕਰਨੇ ਨੂੰ ਰੱਖਿਆ ਆ ਉੱਥੇ। ਇਹ ਦੋ ਦੋ ਕੰਮ ਗਿੰਦਾ ਚੁੱਲ੍ਹਾ ਸਾਡਾ, ਨਾਲੇ ਪਾਣੀ ਗਰਮ ਪਿੱਛੇ ਕਰ ਲਓ ਤੇ ਮੂਹਰੇ ਰੋਟੀ ਪਾਣੀ ਬਣਾ ਲਓ। ਟਮਾਟਰ ਅਸੀਂ ਤਾਂ ਪੰਚ ਪਾਉਂਦੇ ਆ, ਇਹਦਾ ਟੇਸਟ ਬਹੁਤ ਵਧੀਆ ਆਉਂਦਾ ਸਾਗ ਦਾ, ਖਟਾਸ ਹੀ ਆਉਂਦੀ ਮਾੜੀ ਮਾੜੀ।
ਨਹੀਂ ਕਈ ਨਹੀਂ ਬਣਾਉਂਦੇ ਪਾਉਂਦੇ।
ਕਈ ਨਹੀਂ ਪਾਉਂਦੇ, ਕਹਿੰਦੇ ਸਵਾਦ ਨਹੀਂ ਲੱਗਦੇ, ਪਰ ਸਾਨੂੰ ਟਮਾਟਰ ਪਾ ਕੇ ਜ਼ਿਆਦਾ ਸਵਾਦ ਲੱਗਦਾ। ਥੋੜੀ ਖਟਾਸ ਜਿਹੀ ਵੀ ਹੋਣੀ ਚਾਹੀਦੀ ਚੀਜ਼ ਚੋਂ, ਵਧੀਆ ਲੱਗਦੀ। ਇਦਾਂ ਵੀ ਤੁਸੀਂ ਖਾ ਸਕਦੇ, ਸਾਡੀ ਪ੍ਰਾਪਤੀ ਨੂੰ ਇਦਾਂ ਪਸੰਦ ਆ। ਕੁਛ ਵੀ ਨਹੀਂ ਕੀਤਾ, ਤੜਕਾ ਵੀ ਨਹੀਂ ਲੱਗਾ ਹੋਵੇ ਭਾਵੇਂ ਦੀ, ਇੱਦਾਂ ਕੋਲੀਆਂ ਭਰ ਭਰ ਖਿਲਾ ਦਿਓ।
ਕਸ਼ਿਸ਼ ਨੂੰ ਆ ਦੇ
ਕਸ਼ੀ ਨੂੰ, ਦੀਦੀ ਨੂੰ ਵੀ, ਦੀਦੀ ਨੇ ਵੀ ਕੌਲੀਆਂ ਭਰ ਭਰ ਕੇ ਇੱਦਾਂ ਖਾ ਲੈਣੀਆਂ।
ਦੀਦੀ ਨੂੰ ਵੀ
ਹੁਣ ਵਧੀਆ, ਬਹੁਤ ਸਵਾਦ
ਸਵਾਦ ਲੱਗਣ ਲੱਗ ਪਿਆ ਨਾ ਏਦਾਂ ਹੀ।
ਸਵਾਦ ਆ, ਰੰਗ ਹੀ ਦੱਸਦਾ ਉਹਦਾ। ਦੇਖੋ ਇਹਦੇ ਵਿੱਚ ਆਇਰਨ ਹੈ ਇਦਾਂ, ਪਰ ਮਾੜਾ ਖਿਆਲ ਰੱਖਣਾ ਚਾਹੀਦਾ। ਕਹਿੰਦੇ ਜ਼ਿਆਦਾ ਜਿਹੜਾ ਸਰੋਂ ਦਾ ਸਾਗ ਹੈ ਨਾ, ਰਾਤ ਨੂੰ ਘੱਟ ਖਾਓ। ਰਾਤ ਨੂੰ ਨਾ ਕੋਸ਼ਿਸ਼ ਘੱਟ ਹੀ ਕਰੋ ਨਾ ਖਾਣ ਦੀ ਹੈ ਨਾ, ਕਿਉਂਕਿ ਹੈਵੀ ਬਹੁਤ ਜ਼ਿਆਦਾ ਹੁੰਦਾ।
ਇੱਥੇ ਤਾਂ ਓਦਾਂ ਵੀ ਰਲਮਾ ਆ, ਸਾਰਾ ਕੁਝ ਹੀ ਪਾਉਂਦਾ।
ਪਰ ਉਹ ਇੰਡੀਆ ਦਾ, ਇੱਥੇ ਜਿੱਦਾਂ ਗੰਦਲਾਂ ਦਾ ਤਾਂ ਨਹੀਂ ਜ਼ਿਆਦਾ ਮਿਲਦਾ। ਆਪਣੇ ਤਾਂ ਇੰਡੀਆ ਪਿਓਰ ਗੰਦਲਾਂ ਦਾ ਹੁੰਦਾ ਕਿ ਤਾਂ ਅਸੀਂ ਮਨਾ ਕਰਦੇ ਹਾਂ, ਕਿਉਂਕਿ ਹਾਈ ਲੈਵਲ ਦਾ ਉਹਦੇ ਵਿੱਚ ਹੋ ਜਾਂਦਾ ਸਾਰਾ ਕੁਝ। ਤੇ ਅੱਜ ਦੀ ਅੱਜ ਕੱਲ੍ਹ ਦਾ ਜਿਹੜਾ ਸਰੀਰ ਉਹ ਨਹੀਂ ਚੱਲਦਾ।
ਅੱਜ ਤਾਂ ਕਈਆਂ ਨੂੰ ਵਿਚਾਰਿਆਂ ਨੂੰ ਸਾਗ ਵੀ ਨਹੀਂ ਮਿਲਿਆ ਹੋਣਾ, ਕਿ ਸਾਗ ਦਾ ਹੁੰਦੀ ਡਿਮਾਂਡ ਹੀ ਬਹੁਤ ਹੁੰਦੀ ਆ।
ਸਾਗ ਬਹੁਤ
ਤੇ ਹੈਂ
ਆਪਣੇ ਪਿੰਡ ਦਾ ਬਹੁਤ ਮਿਲ ਜਾਂਦਾ, ਆਪਣੇ ਪਿੰਡ ਦਾ ਬਹੁਤ ਆ ਸਾਗ।
ਹਾਂ ਨਹੀਂ ਫਿਰ ਵੀ ਸ਼ਹਿਰਾਂ ਦੇ ਵਿੱਚ ਔਖਾ ਹੋ ਜਾਂਦਾ।
ਪਿੰਡਾਂ 'ਚ ਤਾਂ ਬਥੇਰਾ ਆ, ਪਰ ਸ਼ਹਿਰਾਂ 'ਚ ਔਖਾ ਹੋ ਜਾਂਦਾ।
ਸ਼ਹਿਰਾਂ 'ਚ ਮਹਿੰਗਾ ਬਹੁਤ ਦਿੰਦੇ ਆ ਰੇਹੜੀਆਂ ਰੂੜੀਆਂ ਵਾਲੇ।
ਹੂੰ
ਲਓ ਜੀ, ਤੜਕਾ ਲੱਗ ਗਿਆ, ਪਾਈਏ ਜੀ? ਰੁਕਣਾ ਜੀ?
ਬਸ ਪਾਉਣ ਲੱਗੀ।
ਚਲੋ, ਚੱਕ ਕੇ ਫੜਾਵਾਂ, ਚੱਕ ਕੇ ਫੜਾਵਾਂ ਸਾਗ?
ਠੀਕ, ਉਹ ਤਾਂ ਥੋੜਾ
ਇੱਧਰ ਤਾਂ ਪਾਉਣਾ ਤੇ ਕੱਲੇ ਲਾ ਕੇ ਰੱਖ ਲਓ ਨਾ।
ਲਾਗੇ ਇੱਥੇ ਕਿ ਲਾ ਕੇ ਆਉਣਾ।
ਦੇਖੋ ਤਾਂ ਤੜਕਾ। ਲਓ ਜੀ, ਸਾਗ ਬਣ ਕੇ ਹੋ ਗਿਆ ਤਿਆਰ, ਤੜਕਾ ਲੱਗ ਕੇ ਆਹ ਦੇਖੋ ਰੰਗਤ ਸਾਗ ਦੀ। ਹਾਂਜੀ ਮੈਡਮ ਜੀ, ਕੀ ਕਹਿਣੇ ਤੁਹਾਡੇ?
ਹੈਂ, ਮੇਰੇ ਤਾਂ ਕੁਛ ਨਹੀਂ ਕਹਿਣੇ।
ਹੂੰ
ਹੁਣ ਖਾਓ ਸਾਗ, ਮੈਂ ਬਣਾਉਂਦੀ ਹਾਂ ਗਰਮ ਗਰਮ ਰੋਟੀ।
ਹੁਣ ਹੁਣ ਲਹਾਓਗੀ ਰੋਟੀ?
ਹਾਂ, ਦੀਦੀ ਹੁਣਾਂ ਨੂੰ ਬਣਾ ਕੇ ਪਹਿਲਾਂ ਦਿਓ ਕੇ ਆਓ।
ਹਾਂ, ਪਹਿਲੇ ਉਧਰ ਭੇਜ ਦਿਓ।
ਦੀਦੀ ਸਾ ਬਿਮਾਰ ਹੋਏ ਆ ਲਖਵੀਰ ਦੀਦੀ, ਤੇ ਹੁਣ ਰੋਟੀ ਬਣਾ ਕੇ ਉਧਰ ਭੇਜ ਦੇ ਉੱਧਰੋਂ।
ਦੀ ਭਾਬੀ ਦੀ ਸਿਹਤ ਥੋੜੀ ਖਰਾਬ ਹੋਈ ਸੀ ਤੇ
ਉਹ ਵਿਚਾਰੇ ਹਸਪੀਟਲ ਸੀਗੇ ਤੇ ਹਸਪੀਟਲ ਤੋਂ ਆਏ ਹੁਣ।
ਚਲੋ ਜੀ, ਅੱਗ ਬਲਦੀ ਵਧੀਆ ਇੱਥੇ, ਰੋਟੀ ਵਧੀਆ ਮਿੰਟੋ ਮਿੰਟੀ ਬਣ ਜਾਣੀ। ਨਾਲੇ ਗੈਸ ਤੇ ਰੌਲਾ ਰੱਪਾ ਜਿਹਾ ਰਹਿਣਾ ਨਹੀਂ ਤਾਂ ਉੱਪਰ, ਹਨਾ?
ਹੈਂ?
ਗੈਸ ਤੇ।
ਓਏ ਫਿਰ ਮੈਨੂੰ ਘਰ ਜਾ ਕੇ ਮੈਂ ਕਿਹਾ ਫੇਰ ਉਹੀ ਕੰਮ ਕਰਨਾ ਪੈਣਾ।
ਹਾਂ, ਇਹ ਸਿਆਣੀ ਗੱਲ ਕੀਤੀ, ਬਹੁਤ ਸਿਆਣੀ ਗੱਲਾਂ ਕਰਦੀ, ਬਹੁਤ ਸਿਆਣੀ ਗੱਲ ਕੀਤੀ।
ਫੇਰ ਮੈਨੂੰ ਹੁਣ ਇੱਥੇ ਕਰ ਲੈਂਦੀ ਆ, ਫੇਰ ਘਰ ਜਾ ਕੇ ਨਾ।
ਧੂੰਆਂ ਕਿੱਦਾਂ ਆਉਂਦਾ ਮੂਹਰੇ ਆ? ਤੂੰ ਉਡਾ ਤਾਂ ਸਵਾਹ ਉਡਾਤੀ ਤੇ। ਲਓ ਜੀ, ਹਾਂਜੀ, ਲਓ ਜੀ, ਰੋਟੀਆਂ ਬਣ ਰਹੀਆਂ ਚੁੱਲ੍ਹੇ ਪਰ।
ਤੁਸੀਂ ਇਹ ਇਹ ਨਹੀਂ ਹੁਣ ਦੱਸਿਆ ਕਿ ਮੈਂ ਖਾ ਵੀ ਲਈ ਆ।
ਮੈਂ ਖਾ ਲਈ ਹੈ ਜੀ ਇੱਧਰ। ਹਾਂਜੀ, ਇੱਧਰ ਦੇਖੋ, ਮੈਂ ਖਾ ਲਈ ਹੈ ਜੀ ਰੋਟੀ। ਹਾਂਜੀ, ਤੁਸੀਂ ਖਾ ਲਈ ਆ?
ਹਾਂ, ਮੈਂ ਖਾ ਲਈ, ਚੁੱਲ੍ਹੇ ਤੇ ਬਣਾਉਂਦੀ।
ਮੈਂ ਖਾ ਲਿਆ ਜੀ ਸਾਗ, ਰੋਟੀ ਵੀ ਖਾ ਲਈ ਆ ਤੇ ਨਜ਼ਾਰਾ ਗਿਆ ਆ। ਤੇ ਹੁਣ ਮੈਡਮ ਨੇ ਆਪਣੇ ਲਈ ਬਣਾਉਂਦੇ ਪਏ ਰੋਟੀਆਂ, ਅਸੀਂ ਖਾ ਲਈਆਂ ਰੋਟੀਆਂ।
ਦੀਦੀ ਹੁਣਾਂ ਨੂੰ ਭੇਜਦੀ ਆ।
ਭਾਬੀ ਉਹਨਾਂ ਨੇ ਉੱਧਰ ਭੇਜਤੀ ਰੋਟੀ ਤੇ ਨਜ਼ਾਰਾ ਗਿਆ ਆ। ਓਹ ਹੋ ਬਈ, ਇੰਨਾ ਨਜ਼ਾਰਾ, ਜ਼ਿਆਦਾ ਹੀ ਸਵਾਦ ਬਣਿਆ ਸਾਗ, ਮਜ਼ਾ ਆ ਗਿਆ।
ਹਾਂ,
ਚੁੱਲ੍ਹੇ ਦਾ ਬੜਾ ਸਵਾਦ ਬਣਦਾ। ਚਲੋ ਜੀ, ਚਲੋ ਸਾਰਿਆਂ ਨੂੰ ਕਹਿ ਦੋ ਫਿਰ ਮਿਲਦੇ ਆ ਅਗਲੀ ਵੀਡੀਓ 'ਚ।
ਅੱਛਾ, ਮਿਲਦੇ ਆ ਫਿਰ ਅਗਲੀ ਵੀਡੀਓ ਦੇ ਵਿੱਚ।
ਹਾਂ।
ਤੇ ਜਿਹਨੇ ਅੱਗ ਸੇਕਣੀ ਆ ਜਾਓ, ਸਾਡੇ ਅੱਗ ਬਹੁਤ ਜ਼ਿਆਦਾ ਆ ਅੱਜ। ਜਿਹਨੇ ਭੜੋਲੀ ਚ ਪਾ ਕੇ ਲੈ ਕੇ ਜਾਣੀ ਆ ਲੈ ਜਾਓ।
ਹੂੰ ਲੈ ਜਾਓ ਫ੍ਰੀ 'ਚ। ਚਲੋ ਠੀਕ ਹੈ ਜੀ, ਮਿਲਦੇ ਫਿਰ, ਧੰਨਵਾਦ, ਰੱਬ ਰਾਖਾ, ਚੰਗਾ ਫਿਰ।
ਓਕੇ।